ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਕਈ ਦਫਾ ਦੇਖਣ ਵਿੱਚ ਆਉਂਦਾ ਹੈ ਕਿ ਆਮ ਗੱਲ ਦੇ ਵਿੱਚ ਗੱਲ ਹੁੰਦੀ ਆ ਕਿ ਫਲਾਨਾ ਬੰਦਾ ਤੇ ਬਹੁਤ ਚੰਗੇ ਸੁਭਾਅ ਦਾ ਹੈ, ਉਹ ਤੇ ਬਹੁਤ ਪੁੰਨ ਦਾਨ ਕਰਦਾ ਹੈ, ਉਹ ਬਹੁਤ ਚੰਗੇ ਕੰਮ ਕਰਦਾ ਹੈ, ਉਹਨੇ ਕਦੇ ਕੋਈ ਮਾੜਾ ਨਹੀਂ ਕੀਤਾ ਕਿਸੇ ਦਾ। ਤੇ ਮਤਲਬ ਜੇ ਉਹ ਪਰਮੇਸ਼ਰ ਦਾ ਨਾਮ ਨਹੀਂ ਜਪਦਾ, ਪਰ ਉਹ ਬਹੁਤ ਚੰਗਾ ਬੰਦਾ ਹੈ। ਇਹਦੇ ਬਾਰੇ ਆਪਾਂ ਅੱਜ Guru Granth Sahib ji ਦੀ ਬਾਣੀ ਪੜ੍ਹਦੇ ਹਾਂ ਕਿ ਬਾਣੀ ਸਾਨੂੰ ਕੀ ਕਹਿੰਦੀ ਹੈ। Guru Granth Sahib ji ਦੇ ਅੰਗ 401 ਤੇ ਸਵਾਇਮਾਨ ਹੈ ਜੀ ਇਹ ਬਾਣੀ। ਤੁਕ ਹੈ, ਪੁੰਨ ਦਾਨ ਜਪ ਤਪ ਜੇਤੇ ਸਭ ਊਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਹੁਣ ਜੇ ਤੇ ਅਸੀਂ ਕੋਈ ਆਮ ਇਨਸਾਨ ਗੱਲ ਕਰਦਾ, ਫਿਰ ਤੇ ਅਸੀਂ ਕਹਿ ਸਕਦੇ ਸੀ ਕਿ ਵੀ ਨਹੀਂ, ਇਹ ਮਤਲਬ ਇਹਦੇ ਬਾਰੇ ਦੋ ਰਾਹਾਂ ਹੋ ਸਕਦੀਆਂ ਨੇ ਵੀ ਕੀ ਹੈ ਇਹ, ਹੈ ਨਾ। ਹੁਣ ਸਾਡੇ ਪਾਤਸ਼ਾਹ ਸਾਨੂੰ ਦੱਸ ਰਹੇ ਨੇ ਕਿ ਪੁੰਨ ਦਾਨ ਜਪ ਤਪ ਜੇਤੇ, ਕਹਿੰਦੇ ਜਿੰਨੇ ਵੀ ਕੋਈ ਪੁੰਨ ਨੇ, ਦਾਨ ਨੇ, ਹੋਰ ਕਈ ਤਰ੍ਹਾਂ ਦੇ ਕੋਈ ਜਪ ਤਪ ਕਰਨੇ ਨੇ, ਸਭ ਤੋਂ ਉੱਪਰ ਉਸ ਪਰਮੇਸ਼ਰ ਦਾ ਨਾਮ ਜਪਣਾ ਹੈ। ਫਿਰ ਕੀ ਹੈ? ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਕਹਿੰਦੇ ਜੋ ਵੀ ਰਸਨਾ ਦੇ ਨਾਲ ਪਰਮੇਸ਼ਰ ਦਾ ਨਾਮ ਜਪਦਾ, ਉਹਦੇ ਸਾਰੇ ਮਨੋਰਥ ਪੂਰਨ ਹੋ ਜਾਂਦੇ ਨੇ। ਇੱਕ ਤੇ ਉਹਦੇ ਸੰਸਾਰਿਕ ਕੰਮ ਪੂਰੇ ਹੋ ਜਾਂਦੇ ਨੇ, ਫਿਰ ਉਹਦਾ ਜੋ ਇਹ ਮਨੁੱਖਾ ਦੇਹੀ ਦਾ ਸਫਲ ਹੋਣਾ, ਉਹ ਵੀ ਉਹਦਾ ਪੂਰਨ ਕਾਮ ਹੋ ਜਾਂਦਾ। ਉਹਦਾ ਲੋਕ ਵੀ ਸੁਹੇਲਾ ਹੋ ਜਾਂਦਾ, ਉਹਦਾ ਪਰਲੋਕ ਵੀ ਸੁਹੇਲਾ ਹੋ ਜਾਂਦਾ। ਦੂਜੀ ਗੱਲ ਕਿ ਬਹੁਤ ਦਫਾ ਇਹ ਕਿਹਾ ਜਾਂਦਾ ਕਿ ਧਿਆਨ ਵਿੱਚ ਬੈਠੀਏ, ਮਨ ਦੇ ਵਿੱਚ ਕੋਈ ਹੋਰ ਖਿਆਲ ਨਾ ਹੋਏ, ਬਸ ਇਸ ਤਰ੍ਹਾਂ ਧਿਆਨ ਵਿੱਚ ਬੈਠ ਕੇ ਪਰਮੇਸ਼ਰ ਦਾ ਧਿਆਨ ਕਰੀਏ। ਇਹ ਤੇ ਹੁਣ ਪਰਮੇਸ਼ਰ ਜਾਣੇ ਕਿ ਮਤਲਬ, ਕਿਉਂਕਿ ਇਹ ਸਾਰੀ ਰਹਿਮਤ ਪਰਮੇਸ਼ਰ ਦੀ ਆ। ਹੋ ਸਕਦਾ ਕੋਈ ਧਿਆਨ ਵਿੱਚ ਬੈਠਦਾ ਹੋਵੇ ਤਾਂ ਪਰਮੇਸ਼ਰ ਦੀ ਰਹਿਮਤ ਹੋਈ ਤਾਂ ਉਹਦਾ ਧਿਆਨ ਟਿਕ ਗਿਆ। ਪਰ ਜੋ ਸਾਨੂੰ ਇੱਥੇ ਪਾਤਸ਼ਾਹ ਕਹਿੰਦੇ ਨੇ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ।
ਪਾਤਸ਼ਾਹ ਰਸਨਾ ਦੇ ਨਾਲ ਜਪਣ ਲਈ ਕਹਿ ਰਹੇ ਨੇ। ਗੁਰਬਾਣੀ ਦੇ ਵਿੱਚ ਬਹੁਤ ਜਗ੍ਹਾ ਤੇ ਆਉਂਦਾ ਕਿ ਰਸਨਾ ਨਾਲ ਜਪੀਏ, ਰਸਨਾ ਨਾਲ ਜਪੀਏ। ਸਾਨੂੰ ਇਹਦੇ ਵਿੱਚ ਵੀ ਦੋ ਰਾਵਾਂ ਨਹੀਂ ਹੋਣੀਆਂ ਚਾਹੀਦੀਆਂ। ਉਹਦਾ ਨਾਮ, ਉਹਦੀ ਸਿਫਤ ਸਲਾਹ, ਉਹਦੇ ਗੁਣ ਗਾਉਣੇ ਅਸੀਂ ਰਸਨਾ ਤੋਂ ਕਰੀਏ। ਬਹੁਤ ਜਗ੍ਹਾ ਤੇ ਬਾਣੀ 'ਚ ਕਿਹਾ ਗਿਆ ਵੀ ਉਹ ਰਸਨਾ ਜਿਹੜੀ ਜਪਦੀ ਆ, ਸੋਹਣੀ ਬਣ ਜਾਂਦੀ ਆ, ਸੁਹਾਣੀ ਬਣ ਜਾਂਦੀ ਆ, ਮਿੱਠਾ ਬੋਲਣ ਲੱਗ ਜਾਂਦੀ ਆ। ਰਾਮ ਰਾਮ ਬੋਲ ਬੋਲ ਖੋਜ ਤੇ ਬੜ ਭਾਗੀ। ਇਹ ਵੀ ਗੁਰੂ ਰਾਮਦਾਸ ਜੀ ਨੇ ਕਿਹਾ। ਰਾਮ ਰਾਮ ਬੋਲ ਬੋਲ ਖੋਜ ਤੇ ਵਡ ਭਾਗੀ। ਰਾਮ ਕੌਣ? ਉਹ ਜੋ ਰਮਿਆ ਹੋਇਆ ਹੈ। ਰਾਮਚੰਦਰ ਵਾਲਾ ਰਾਮ ਨਹੀਂ, ਰਾਮ ਜੋ ਹਰ ਇੱਕ ਜਗ੍ਹਾ ਤੇ ਰਮਿਆ, ਜੋ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਉਹ ਰਾਮ। ਉਹਦੇ ਗੁਣ ਗਾਉਣੇ ਨੇ। ਵੱਡੇ ਭਾਗਾਂ ਵਾਲੇ ਉਹਨੂੰ ਗਾ ਕੇ, ਉਹਦੀ ਸਿਫਤ ਸਲਾਹ ਕਰਕੇ, ਉਹਦਾ ਨਾਮ ਜਪ ਕੇ ਉਹਨੂੰ ਭਾਲਦੇ ਨੇ ਤੇ ਲੱਭ ਲੈਂਦੇ ਨੇ ਉਹਦੀ ਰਹਿਮਤ ਸਦਕਾ। ਗੁਰਬਾਣੀ ਹੀ ਸਾਨੂੰ ਸਭ ਕੁਝ ਦੱਸਦੀ ਹੈ, ਉਹਦੇ ਦਰ ਘਰ ਦੀਆਂ ਗੱਲਾਂ। ਬਸ ਅਸੀਂ ਗੁਰਬਾਣੀ ਨੂੰ ਪੜ੍ਹੀਏ, ਸੁਣੀਏ, ਆਪਣੇ ਜੀਵਨ 'ਚ ਅਪਣਾਈਏ, ਉਹਦੇ ਉਪਦੇਸ਼ਾਂ ਤੇ ਚੱਲ ਸਕੀਏ। ਇਹੀ ਅਰਦਾਸ ਕਰੀਏ ਪਰਮੇਸ਼ਰ ਦੇ ਅੱਗੇ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।